ਕੱਲ ਦੋਸਤੋ, ਮੋਗਾ ਦੇ ਨਜ਼ਦੀਕ ਇੱਕ ਨੌਜਵਾਨ ਨੂੰ ਲਵ ਮੈਰਿਜ ਕਰਾਉਣ ਦਾ ਭਿਆਨਕ ਨਤੀਜਾ ਭੁਗਤਣਾ ਪਿਆ, ਜਿੱਥੇ ਕਿ ਇੱਕ ਗਲਤ ਕਰੈਕਟਰ ਵਾਲੀ ਇੱਕ ਕੁੜੀ ਦੇ ਨਾਲ ਉਸ ਵੱਲੋਂ ਲਵ ਮੈਰਿਜ ਕਰਵਾਈ ਗਈ ਅਤੇ ਉਸ ਤੋਂ ਬਾਅਦ ਕੀ ਭਿਆਨਕ ਉਸ ਦੀ ਜ਼ਿੰਦਗੀ ਦੇ ਵਿੱਚ ਹੋਇਆ, ਇਸ ਦੇ ਲਈ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਇਸ ਖਾਸ ਰਿਪੋਰਟ ਵੱਲ, ਕਿਉਂਕਿ ਉਸ ਨੌਜਵਾਨ ਦੇ ਜਿਸ ਦਾ ਕਤਲ ਹੋਇਆ ਉਸਦੇ ਪਿਤਾ ਦਾ ਦੋਸ਼ ਹੈ ਕਿ ਜਿਸ ਕੁੜੀ ਦੇ ਨਾਲ ਉਸ ਦੇ ਪੁੱਤ ਦਾ ਵਿਆਹ ਹੋਇਆ ਸੀ ਉਹ ਗਲਤ ਕਰੈਕਟਰ ਦੀ ਸੀ ਅਤੇ ਉਸਦੇ ਘਰ ਵਾਲਿਆਂ ਵੱਲੋਂ ਉਸਦੇ ਪੁੱਤਰ ਦਾ ਕਤਲ ਕਰ ਦਿੱਤਾ ਗਿਆ। ਆਓ ਪੂਰੀ ਖਬਰ ਵੱਲ ਤੁਹਾਨੂੰ ਲੈ ਚੱਲਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਡੰਡਿਆਂ ਨਾਲ ਮਾਰਿਆ ਏ ਸਾਹਮਣੇ ਜਦੋਂ ਮਾਰਿਆ ਤੇ
ਹਾਏ ਹਾਏ, ਮੇਰਾ ਪੁੱਤ ਮਾਰਿਆ, ਉਹ ਵੀ ਮਾਰਨੇ ਚਾਹੀਦੇ ਪੁੱਤ ਜਿਵੇਂ ਮੇਰਾ ਮਾਰਿਆ, ਜਿਵੇਂ ਮੇਰਾ ਪੁੱਤ ਮਾਰਿਆ ਉਹ ਵੀ ਮਾਰਨੇ ਚਾਹੀਦੇ ਆ।
ਕਿਰਪਾਨਾਂ ਡੰਡਿਆਂ ਨਾਲ ਮਾਰਿਆ ਏ ਸਾਹਮਣੇ ਜਦੋਂ ਮਾਰਿਆ ਤੇ।
ਹਾਏ ਹਾਏ।
ਕਿੱਥੇ ਰਹਿੰਦੇ ਹੋ?
ਬਾਗੇ ਪੁਰਾਣੇ ਦਿੱਲੀ ਬਸਤੀ।
ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜੀ?
ਵਾਰ ਮੇਰਾ ਮੁੰਡਾ ਵੜਦਾ।
ਕਿਵੇਂ ਜੀ?
ਜਨਾਨੀ ਨੇ ਇੱਥੇ ਇੱਕ ਅਕਵਾਲੇ ਦੀ ਕੁੜੀ ਆ, ਉਹਦੇ ਅੱਗੇ ਵੀ ਕਈ ਕੇਸ ਇੱਥੇ ਥਾਣੇ ਚ ਆਏ ਆ।
ਹਾਂਜੀ।
ਜਨਾ ਕਈਆਂ ਤੋਂ ਲੱਖ ਲਏ, ਕਿਸੇ ਤੋਂ ਦੋ ਲੱਖ ਲਏ, ਗਸਤੀ ਆ ਉਹ।
ਬਲਾਤਕਾਰ ਦੇ ਪਰਚੇ ਪਵਾਏ ਆ।
ਬਲਾਤਕਾਰ ਦੇ ਪ- ਪਰਚੇ ਪਵਾ ਕੇ ਉਹ ਜਨਾਨੀ ਨੇ ਬੰਦੇ ਪਤਾ ਨਹੀਂ ਕਿੱਥੋਂ ਸੱਦੇ ਆ, ਉਹ ਜਨਾਨੀ ਨੇ ਮੁੰਡਾ ਮਰਾਇਆ ਮੇਰਾ।
ਇਹ ਵਾਕਿਆ ਕਦੋਂ ਦਾ?
ਤੇ ਆ ਉਹਦੇ ਭਰਾ, ਮੈਂ ਤਾਂ ਚਲਿਆ ਗਿਆ ਸੀ ਬਹੁ, ਮੈਂ ਹਲਵਾਈ ਦਾ ਕੰਮ ਕਰਦਾ, ਮੈਂ ਤਾਂ ਮੋਗੇ ਪੈਲਸ ਚਲਿਆ ਗਿਆ ਸੀ, ਉਹਦੇ ਜਿਹੜਾ ਪੈਲਸ ਆ ਉੱਥੇ ਚਲਿਆ ਗਿਆ ਸੀ, ਉੱਥੋਂ ਆਇਆ ਵਾਪਸ, ਮੈਨੂੰ ਕਹਿੰਦੇ ਵੀ ਮੁੰਡੇ ਦੇ ਸੱਟਾਂ ਵੱਜੀਆਂ ਵੀ ਤੂੰ ਆ ਜਾ, ਤੇ ਮੈਂ ਆਇਆ ਤੇ ਪਤਾ ਲੱਗਿਆ ਹੀ ਮਰ ਗਿਆ।
ਕਿੰਨੇ ਜਣੇ ਲੋਕਾਂ ਨੇ ਹਮਲਾ ਕੀਤਾ ਉਹਨਾਂ ਤੇ ਜੀ?
ਠੀਕ ਹੈ ਜੀ, ਦਸ ਪੰਦਰਾਂ ਜਣੇ।
ਪਤਾ ਨਹੀਂ ਦਸ ਪੰਦਰਾਂ ਨਹੀਂ, ਇਹ ਨਹੀਂ ਕਹਿ ਸਕਦੇ ਜੀ, ਇਹ ਨਹੀਂ ਕਹਿ ਸਕਦੇ ਜੀ।
ਗੱਡੀ
ਅੱਠ ਦਸ ਬੰਦੇ ਸੀਗੇ ਯਾਰ, ਵੇਖੇ ਅਸੀਂ, ਵੇਖਿਆ ਮੈਂ ਆਪਦੇ ਮੈਂ ਅੱਖਾਂ ਦੇ ਸਾਹਮਣੇ ਵੇਖਿਆ ਯਾਰ।
ਗੱਡੀ ਤੇ ਉਹ ਜਨਾਨੀ ਨੇ ਬੁਲਾਈ, ਜਨਾਨੀ ਇਹਨਾਂ ਦੀ ਚੱਕੀ ਵੀ ਆ, ਪਤਾ ਨਹੀਂ ਕੀ ਕਾਰਵਾਈ ਕਰਨਗੇ ਕੀ ਨਾ ਕਰਨਗੇ ਪੁਲਿਸ ਵਾਲਿਆਂ ਦੀ।
ਹੁਣ ਤੁਸੀਂ ਕੀ ਮੰਗ, ਤੁਹਾਡੀ ਮੰਗ ਕੀ?
ਆ ਜੀ ਵਿਆਹੀ ਸੀ।
ਮੰਗ ਕੀ ਹੈ ਜੀ? ਉਹਨਾਂ ਨੂੰ ਸਜ਼ਾ ਹੋਈ ਜਾਵੇ।
ਵਿਆਹ ਛੇ ਸੱਤ ਛੇ ਸੱਤ ਮਹੀਨੇ ਹੋ ਗਏ ਜੀ ਲਵ ਮੈਰਿਜ ਕਰਾਈ ਨੂੰ, ਉਹਨੇ ਚੰਡੀਗੜ੍ਹ ਲਵ ਮੈਰਿਜ ਕਰਾਈ ਆ।
ਛੇ ਮਹੀਨੇ ਹੋ ਗਏ ਜੀ। ਇਹਨਾਂ ਦੀ ਕੁੜੀ ਨਾਲ ਹੀ ਜਿਨ੍ਹਾਂ ਨੇ ਵੱਢਿਆ ਜੀ।
ਹੋਰ ਬਹੁ
ਇਹ ਦਰ ਸਾਧ ਵੱਜਦੀ, ਦਸ ਵੱਜਦੀ ਜੀ।
ਯਾਰ ਅੱਠ ਦਸ ਬੰਦੇ ਵੱਢ ਕੇ ਗਏ ਯਾਰ, ਅੱਠ ਦਸ ਬੰਦੇ ਸੀਗੇ।
ਦਸ ਆ ਜੀ।
ਮੈਂ ਆਪ ਮੈਂ ਉੱਥੇ, ਮੇਰਾ ਘਰ ਉਹਦੇ ਨਾਲ ਹੀ ਆ ਉੱਥੇ ਉੱਥੇ
ਤੁਹਾਨੂੰ ਕਾਰਨ ਕੀ ਲੱਗਦਾ ਵੱਢਣ ਦਾ, ਕਿਉਂ ਤੁਹਾਡੇ ਮੁੰਡੇ ਤੇ ਹਮਲਾ ਕੀਤਾ ਜੀ?
ਬਸ ਜੀ ਦੁਸ਼ਮਣੀ ਮੈਂ।
ਲਵ ਮੈਰਿਜ ਦੀ ਵਜ੍ਹਾ ਸੀ ਬਸ, ਵਜ੍ਹਾ ਲਵ ਮੈਰਿਜ ਕਰਾਈ ਉਹਨਾਂ ਦੀ ਕੁੜੀ ਦੇ ਨਾਲ ਬਸ ਅਸੀਂ।
ਮੇਰਾ ਪੁੱਤ ਮਾਰਿਆ।